ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਪਹੁੰਚਿਆ ਹੈ ਸ੍ਰੀ ਅਨੰਦਪੁਰ ਸਾਹਿਬ ਵਿਖੇ। ਸ੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਗੁਰਦੁਆਰਾ ਸਾਹਿਬ ਹੈ, ਉਸ ਦਾ ਨਾਮ ਹੈ ਕਿਲ੍ਹਾ ਫਤਿਹਗੜ੍ਹ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ? ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਕੇਸਰੀ ਚੰਦ ਨੂੰ ਗੁਰੂ ਗੋਬਿੰਦ ਸਿੰਘ ਜੀ ਖਿਲਾਫ ਜੰਗ ਕਰਨ ਲਈ ਭੇਜਿਆ। ਇਸ ਸਥਾਨ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਉਦੇ ਸਿੰਘ ਜੀ ਨੂੰ ਉਹਦੇ ਮੁਕਾਬਲੇ ਟੱਕਰ ਲੈਣ ਲਈ ਭੇਜਿਆ ਤੇ ਭਾਈ ਉਦੇ ਸਿੰਘ ਜੀ ਨੇ ਕੇਸਰੀ ਚੰਦ ਦਾ ਸਿਰ ਵੱਢ ਕੇ ਨੇਜੇ ਉੱਤੇ ਟੰਗ ਕੇ ਇਸ ਸਥਾਨ ਤੇ ਲਿਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਪੇਸ਼ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਸਥਾਨ ਦਾ ਨਾਮ ਫਤਿਹਗੜ੍ਹ ਸਾਹਿਬ ਰੱਖਿਆ, ਜੋ ਕਿ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੇ ਮਹਾਰਾਜ ਨੇ ਵਰ ਦਿੱਤਾ ਕਿ ਜੋ ਵੀ ਇੱਥੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੇਗਾ, ਉਹ ਪੂਰੀ ਹੋਵੇਗੀ। ਸੋ ਅੱਜ ਇਸ ਸਥਾਨ ਤੇ ਨਿਸ਼ਾਨ ਸਾਹਿਬ ਝੁਲਾਉਣ ਦੀ ਸੇਵਾ ਚੱਲ ਰਹੀ ਹੈ। ਨਿਸ਼ਾਨ ਸਾਹਿਬ ਕਿਵੇਂ ਬਣਦਾ ਹੈ, ਕਿਵੇਂ ਤਿਆਰ ਹੁੰਦਾ ਹੈ ਤੇ ਕਿਵੇਂ ਉਸ ਨੂੰ ਝੁਲਾਇਆ ਜਾਂਦਾ ਹੈ, ਦਾਸ ਅੱਜ ਆਪ ਜੀ ਨੂੰ ਇਹਦੇ ਬਾਰੇ ਜਾਣਕਾਰੀ ਦੇਵੇਗਾ। ਨਿਸ਼ਾਨ ਸਾਹਿਬ ਲਾਉਣ ਦੇ ਲਈ ਸਭ ਤੋਂ ਪਹਿਲਾਂ ਇਸ ਤਰ੍ਹਾਂ ਦਾ ਇੱਕ ਥੜਾ ਤਿਆਰ ਕੀਤਾ ਜਾਂਦਾ ਹੈ। ਇਸ ਥੜੇ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਫਿੱਟ ਕੀਤਾ ਜਾਏਗਾ। ਤਕਰੀਬਨ ਜਿੰਨੀ ਕੁ ਉਚਾਈ ਇਹਦੀ ਜ਼ਮੀਨ ਤੋਂ ਬਾਹਰ ਆ ਤੇ ਓਨਾ ਕੁ ਇਹ ਜ਼ਮੀਨ ਦੇ ਅੰਦਰ ਡੂੰਘਾ ਹੁੰਦਾ ਹੈ ਤੇ ਇਹਦੇ ਵਿਚਾਲੇ ਨਿਸ਼ਾਨ ਸਾਹਿਬ ਨੂੰ ਫਿੱਟ ਕੀਤਾ ਜਾਊਗਾ। ਨਿਸ਼ਾਨ ਸਾਹਿਬ ਨੂੰ ਤਿਆਰ ਕਿਵੇਂ ਕੀਤਾ ਜਾਂਦਾ ਹੈ, ਇਹ ਮੈਂ ਤੁਹਾਨੂੰ ਦਿਖਾਉਣਾ। ਪਾਈਪ ਦੇ ਤਕਰੀਬਨ 19 ਫੁੱਟ ਲੰਬੇ ਪੀਸ ਹੁੰਦੇ ਆ। ਇਹਨਾਂ ਨੂੰ ਵੈਲਡਿੰਗ ਕਰਕੇ ਇੱਕ ਲੰਬਾ ਖੰਭਾ ਤਿਆਰ ਕੀਤਾ ਜਾਂਦਾ ਹੈ ਤੇ ਉਸ ਦੇ ਉੱਪਰ ਫਿਰ ਨਿਸ਼ਾਨ ਸਾਹਿਬ ਫਿੱਟ ਕਰਕੇ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ। ਇਹ ਨਿਸ਼ਾਨ ਸਾਹਿਬ ਤਿਆਰ ਕਰਨ ਦੀ ਸੇਵਾ ਕਰਦੇ ਹਨ। ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਹੁਣ ਮੇਰੇ ਨਾਲ ਹਾਕਮ ਸਿੰਘ ਜੀ ਮੌਜੂਦ ਹਨ, ਜੋ ਕਿ ਨਿਸ਼ਾਨ ਸਾਹਿਬ ਬਣਾਉਣ ਦੀ ਸੇਵਾ ਕਰਦੇ ਹਨ ਤੇ ਫਿੱਟ ਕਰਨ ਦੀ ਸੇਵਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਹੋਰ ਸਭ ਚੜ੍ਹਦੀ ਕਲਾ ਜੀ?
ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਘਰ ਪਰਿਵਾਰ ਸਭ ਠੀਕ ਹੈ?
ਚੜ੍ਹਦੀ ਕਲਾ ਜੀ।
ਆਪ ਜੀ ਦਾ ਨਗਰ ਕਿਹੜਾ ਜੀ?
ਮੇਰਾ ਢੱਟ ਪਿੰਡ ਹੈ ਜੀ, ਮੁੱਲਾਂਪੁਰ ਕੋਲੇ, ਡਿਸਟ੍ਰਿਕਟ ਲੁਧਿਆਣਾ।
ਲੁਧਿਆਣੇ ਜ਼ਿਲ੍ਹੇ ਦੇ ਵਿੱਚ।
ਹਾਂਜੀ।
ਤੇ ਕਿੰਨੀ ਦੇਰ ਤੋਂ ਆਪ ਜੀ ਨਿਸ਼ਾਨ ਸਾਹਿਬ ਝੁਲਾਉਣ ਦੀ ਸੇਵਾ ਕਰ ਰਹੇ ਹੋ?
ਮੈਨੂੰ ਜੀ 30 ਸਾਲ ਹੋ ਗਏ।
ਅੱਛਾ, 30 ਸਾਲ ਹੋ ਗਏ।
ਹਾਂਜੀ।
ਇਸ ਤੋਂ ਪਹਿਲਾਂ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਇਹ ਸੇਵਾ ਕਰਦਾ ਸੀ?
ਹਾਂਜੀ, ਪਹਿਲਾਂ ਬਜ਼ੁਰਗਾਂ ਨੇ ਕੀਤੀ ਹੈ, ਮੇਰੇ ਫਾਦਰ ਸਰਦਾਰ ਸਰਜੀਤ ਸਿੰਘ ਜੀ।
ਅੱਛਾ ਜੀ।
ਹਾਂਜੀ।
ਤੇ ਉਹਨਾਂ ਤੋਂ ਪਹਿਲਾਂ ਕੋਈ ਕਰਦਾ ਸੀ?
ਉਹਨਾਂ ਤੋਂ ਪਹਿਲਾਂ ਦਾਦਾ ਜੀ ਕਰਦੇ ਸੀ।
ਤੁਹਾਡੇ ਦਾਦਾ ਜੀ ਸੇਵਾ ਕਰਦੇ ਸੀਗੇ। ਤੇ ਹੁਣ ਤੱਕ ਕਿੰਨੇ ਕੁ ਨਿਸ਼ਾਨ ਸਾਹਿਬ ਚਲਾਉਣ ਦੀ ਤੁਸੀਂ ਸੇਵਾ ਕਰ ਚੁੱਕੇ ਹੋ, ਕੁਛ ਯਾਦ ਹੈ?
ਤੇ ਹਾਂ, ਤਕਰੀਬਨ ਅਪਰੋਕਸੀਮੇਟਲੀ 1500 ਨਿਸ਼ਾਨ ਸਾਹਿਬ ਦੀ ਸੇਵਾ ਹੋ ਚੁੱਕੀ ਹੈ ਅੱਜ ਤੱਕ।
ਵਿਦੇਸ਼ਾਂ ਵਿੱਚ ਵੀ ਕਦੇ ਕੋਈ ਸੇਵਾ ਦਾ ਮੌਕਾ ਮਿਲਿਆ?
ਵਿਦੇਸ਼ਾਂ ਵਿੱਚ ਵੀ ਨਿਸ਼ਾਨ ਸਾਹਿਬ ਬਣਾ ਕੇ ਭੇਜੇ ਆ।
ਠੀਕ ਹੈ।
ਹਾਂਜੀ, ਮੌਕਾ ਮਿਲਿਆ।
ਤੇ ਇੱਥੇ ਜਿਹੜਾ ਨਿਸ਼ਾਨ ਸਾਹਿਬ ਤੁਸੀਂ ਚਲਾਉਣ ਸੇਵਾ ਕਰਨ ਆਏ ਹੋ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਕਿੰਨੇ ਫੁੱਟ ਇਹਦੀ ਲੰਬਾਈ ਹੋਊਗੀ ਤੇ ਤੁਸੀਂ ਇਹਨੂੰ ਕਿਵੇਂ ਤਿਆਰ ਕੀਤਾ ਤੇ ਕਿਵੇਂ ਤੁਸੀਂ ਹੁਣ ਇਹਨੂੰ ਫਿੱਟ ਕਰੋਗੇ?
ਇਹ 71 ਫੁੱਟ ਨਿਸ਼ਾਨ ਸਾਹਿਬ ਆ ਜੀ।
ਹਾਂਜੀ
ਇਹ ਜੋ ਤਖਤ ਦੀ ਇਹਨਾਂ ਦੀ ਮਰਜ਼ਾਦਾ ਦੇ ਹਿਸਾਬ ਨਾਲ ਇਹ ਨਿਸ਼ਾਨ ਸਾਹਿਬ ਉਤਾਰਨ ਵਾਲਾ ਨਹੀਂ ਲਾਉਂਦੇ ਗੇ, ਇਹ ਫਿਕਸ ਵਾਲਾ ਹੀ ਲਾਉਂਦੇ ਆ, ਜਿਹਦੇ ਉੱਤੇ ਬੰਦਾ ਚੜ੍ਹ ਕੇ ਸੇਵਾ ਕਰ ਸਕੇ।
ਜੀ। ਅੱਛਾ, ਜਦੋਂ ਪੌਣੀ ਘੁਮਾ ਕੇ ਉੱਪਰ ਜਦੋਂ ਬੰਦਾ ਜਾਂਦਾ।
ਹਾਂਜੀ, ਬਸ ਤਰ੍ਹਾਂ ਦੀ ਸੇਵਾ ਉਹ ਇਕੱਲਾ ਸਿੰਘ ਹੀ ਉੱਤੇ ਜਾ ਕੇ ਕਰੂਗਾ।
ਠੀਕ। ਅੱਛਾ, ਇਹ ਉਹ ਵਾਲਾ ਨਿਸ਼ਾਨ ਸਾਹਿਬ ਆ।
ਉਹ ਵਾਲਾ ਨਿਸ਼ਾਨ ਸਾਹਿਬ ਆ।
ਕਿੰਨੇ ਤਰ੍ਹਾਂ ਦਾ ਨਿਸ਼ਾਨ ਸਾਹਿਬ ਹੁੰਦਾ?
ਨਿਸ਼ਾਨ ਸਾਹਿਬ ਦੇ ਸਾਡੇ ਕੋਲ ਇਸ ਟਾਈਮ 'ਤੇ 20 ਮਾਡਲ ਆ ਟੋਟਲ।
ਅੱਛਾ ਜੀ, ਅੱਛਾ ਜੀ,
ਹਾਂਜੀ, ਕੋਈ ਜੈਕ ਵਾਲਾ ਹੋ ਗਿਆ, ਬੋਰ ਵਾਲਾ ਹੋ ਗਿਆ, ਰਿਮੋਟ ਵਾਲਾ ਹੋ ਗਿਆ, ਖਿੱਚਾਂ ਵਾਲਾ ਇਹ ਹੋ ਗਿਆ, ਇੱਕ ਰੇਲਵੇ ਫਾਟਕ ਵਾਂਗੂ ਥੱਲੇ ਨੂੰ ਉਤਰਦਾ, ਅਤੇ ਇੱਕ ਆਪਣੇ ਵੇਟ ਵਾਲਾ ਵਾ, ਜਿਵੇਂ ਥੱਲੇ ਭਾਰ ਪਾਇਆ ਹੁੰਦਾ ਵਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਹਾਂਜੀ,
ਬਹੁਤ ਮਾਡਲ ਆ ਸਾਡੇ ਕੋਲ, ਐਲਬਮ ਹੈਗੀ ਆ, ਡਾਇਗਰਾਮ ਬਣਾਈ ਹੋਈ ਆ।
ਠੀਕ ਠੀਕ ਆ।
ਹਾਂਜੀ,
ਤੇ ਜਿਹੜਾ ਰਿਮੋਟ ਵਾਲਾ ਹੁੰਦਾ ਉਹ ਕੀ ਚੀਜ਼ ਹੁੰਦੀ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਉਹਨੂੰ 3 ਫੇਸ ਮੋਟਰ ਲਾ ਕੇ ਰਿਮੋਟ ਲਾ ਦਈਦੇ ਆ ਵੀ ਕਿੱਥੇ ਬੰਦੇ ਨੇ ਹੱਥ ਨਾਲ ਗੇੜਾ ਦੇਣਾ, ਕਿੱਥੇ ਰਿਮੋਟ ਨਾਲ ਹੀ ਉਹ ਉੱਪਰ ਥੱਲੇ ਨਿਸ਼ਾਨ ਸਾਹਿਬ ਨੂੰ ਕਰ ਸਕਦੇ।
ਅੱਛਾ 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 ਅੱਛਾ।
ਹਾਂਜੀ,
ਤੇ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਜਿਵੇਂ ਤਕਨੀਕ ਬਦਲਦੀ ਗਈ ਆ, ਸਾਧਨ ਬਦਲਦੇ ਗਏ ਆ, ਤੇ ਉਦੋਂ ਜਿਹੜੇ ਪਹਿਲਾਂ ਤੁਹਾਡੇ ਦਾਦਾ ਜੀ ਦੇ ਸਮੇਂ ਨਿਸ਼ਾਨ ਸਾਹਿਬ ਲੱਗਦੇ ਸੀ ਤੇ ਜਿਹੜੇ ਹੁਣ ਤੁਸੀਂ ਤਿਆਰ ਕਰ ਰਹੇ ਹੋ, ਇਹਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਲੱਗ ਰਿਹਾ ਹੈਗਾ?
ਉਦੋਂ ਜੀ ਉਹ ਸਾਰਾ ਹੱਥੀਂ ਮਿਹਨਤ ਕਰਦੇ ਸੀ। ਨਿਸ਼ਾਨ ਸਾਹਿਬ ਚਾਦਰ ਦਾ ਰਿਪਟਾਂ ਨਾਲ ਬਣਾ ਕੇ, ਵੀ ਬੁਜਲੀਆਂ ਵਾਲਾ ਨਿਸ਼ਾਨ ਸਾਹਿਬ ਕਹਿੰਦੇ ਸੀ ਉਹਨੂੰ, ਵਿੱਚ ਲੱਕੜ ਦੇ ਗੁੱਲੇ ਠੋਕ ਕੇ ਉਹ ਬਣਾਉਂਦੇ ਸੀਗੇ।
ਅੱਛਾ ਜੀ, ਅੱਛਾ ਜੀ,
ਉਦੋਂ ਮਿਹਨਤ ਬਾਹਲੀ ਸੀਗੀ ਅਤੇ ਹੁਣ ਤਕਨੀਕ ਚੇਂਜ ਹੋਈ ਜਾਂਦੀ ਆ।
ਹਾਂਜੀ
ਹੁਣ ਕੰਪਿਊਟਰ ਯੁੱਗ ਆ, ਲੇਜ਼ਰ ਮਸ਼ੀਨਾਂ ਆ ਗਈਆਂ, ਉਹਨਾਂ ਤੋਂ ਕੰਮ ਕਰਾਈਦਾ, ਉਹਦੇ ਨਾਲ ਸਾਡਾ ਟਾਈਮ ਵੀ ਬਚਦਾ ਵਾ ਅਤੇ ਟੈਕਨੋਲੋਜੀ ਵੀ ਅੱਗੇ ਹੋਰ ਵੱਧ ਗਈ।
ਹਾਂਜੀ ਹਾਂਜੀ ਜੀ, ਠੀਕ। ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਖੰਡਾ ਲੱਗਿਆ ਹੁੰਦਾ ਹੈਗਾ, ਉਹ ਕਿਹੜੇ ਲੋਹੇ ਦਾ ਤਿਆਰ ਕੀਤਾ ਹੁੰਦਾ?
ਹਾਂਜੀ, ਉਹ SS ਹੁੰਦਾ ਜੀ 304।
ਅੱਛਾ ਜੀ,
ਹਾਂ, ਸਟੇਨਲੈਸ ਸਟੀਲ, ਉਹਦੀ ਲਾਈਫ ਬਹੁਤ ਆ, ਜਾਣੀ ਰਹਿੰਦੀ ਦੁਨੀਆ ਤੱਕ ਨਹੀਂ ਖਰਾਬ ਹੋਊਗਾ।
ਠੀਕ ਹੈ, ਠੀਕ ਆ। ਜਿਹੜਾ ਸੋਨੇ ਦਾ ਲੱਗਿਆ ਹੁੰਦਾ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਉਹ ਪਹਿਲਾਂ ਖੰਡਾ ਤਾਂਬੇ ਦਾ ਬਣਵਾਉਣਾ ਪੈਂਦਾ, ਫਿਰ ਅੰਮ੍ਰਿਤਸਰੋਂ ਕਾਰੀਗਰ ਲਿਆ ਕੇ ਫਿਰ ਉੱਤੇ ਸੋਨੇ ਦਾ ਵਰਕ ਚੜਾਉਣਾ ਪੈਂਦਾ।
ਅੱਛਾ ਜੀ,
ਹਾਂਜੀ, ਸਾਬੋ ਕੀ ਤਲਵੰਡੀ ਤੇ ਉੱਥੇ ਸੇਵਾ ਕਰੀ ਆ।
ਅੱਛਾ ਜੀ,
ਹਾਂਜੀ, ਉੱਥੇ ਸੋਨੇ ਦਾ ਲੱਗਿਆ।
ਠੀਕ ਹੈ,
ਆਪਣੇ ਰਕਬੇ ਛੇਵੇਂ ਪਾਤਸ਼ਾਹ ਦਾ ਸਥਾਨ ਆ, ਬਾਬਾ ਜੋਗਿੰਦਰ ਸਿੰਘ ਜੀ ਸੇਵਾਦਾਰ, ਉਹਨਾਂ ਦੇ ਸੋਨੇ ਦਾ ਖੰਡਾ ਉੱਥੇ 125 ਫੁੱਟ ਨਿਸ਼ਾਨ ਸਾਹਿਬ 'ਤੇ ਲਾਇਆ ਵਾ।
ਹਾਂਜੀ ਹਾਂਜੀ। ਅੱਛਾ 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 ਅੱਛਾ।
ਹਾਂਜੀ ਹਾਂ,
ਜਾਣੀ ਜਿਹੜਾ ਇਹ ਸੋਨੇ ਦਾ ਕੰਮ ਆ, ਇਹ ਤੁਸੀਂ ਬਾਹਰੋਂ ਕਾਰੀਗਰ ਤੋਂ ਕਰਵਾਉਂਦੇ?
ਇਹ ਬਾਹਰੋਂ ਕਾਰੀਗਰ ਬਾਹਰੋਂ ਆਉਂਦੇ ਆ, ਅੰਮ੍ਰਿਤਸਰ ਤੋਂ ਆਉਂਦੇ ਆ, ਉਹੀ ਕਰਦੇ ਆ, ਇਹ ਕੰਮ ਅਸੀਂ ਨਹੀਂ ਕਰਦੇ ਗੇ।
ਠੀਕ ਹੈ। ਬਾਕੀ ਜਿਹੜਾ ਸਾਰਾ ਹੈਗਾ।
ਜਿਹੜਾ ਲਾਹ ਕੇ ਲਿਆਉਣਾ, ਫਿੱਟ ਕਰਕੇ ਆਉਣਾ ਬਗੈਰ ਕਰੇਨ ਦੀ ਮਦਦ ਤੋਂ, ਉਹ ਮੈਂ ਆਪ ਕਰ ਦਵਾਂ।
ਅੱਛਾ ਜੀ, ਅੱਛਾ, ਬਿਨਾਂ ਕਰੇਨ ਤੋਂ ਵੀ ਫਿੱਟ ਕਰ ਦਿੰਦੇ ਹੋ?
ਹਾਂਜੀ ਹਾਂ, ਬਿਲਕੁਲ ਕਰੇਨ ਤੋਂ ਬਗੈਰ ਵੀ ਉੱਤੋਂ ਜਿੱਡਾ ਮਰਜ਼ੀ ਨਿਸ਼ਾਨ ਸਾਹਿਬ ਉੱਤੋਂ ਖੰਡਾ ਉਤਾਰ ਕੇ ਵੀ ਲਿਆਉਣਾ, ਮਹਾਰਾਜ ਦੀ ਬਖਸ਼ਿਸ਼ ਹੀ ਹੈ ਇਹ।
ਠੀਕ ਹੈ,
ਅਤੇ ਉੱਤੇ ਜਾ ਕੇ ਫਿੱਟ ਵੀ ਕਰਿਆ ਜੀਦਾ ਮਹਾਰਾਜ ਤੋਂ ਅੱਗੇ।
ਬਿਨਾਂ ਕਰੇਨ ਤੋਂ।
ਹਾਂ, ਬਿਨਾਂ ਕਰੇਨ ਤੋਂ। ਇਹ 20 ਫੁੱਟ ਦਾ ਪਾਈਪ ਆ ਜੀ, 6 ਇੰਚੀ GI ਹੈ ਇਹ।
ਅੱਛਾ ਜੀ,
ਇੱਥੇ ਜੋੜ ਆ ਗਿਆ, ਇੱਥੇ ਵਿੱਚ ਅਸੀਂ ਚੜਾਇਆ ਵਾ 1.5 ਫੁੱਟ।
ਇਹਦੇ ਵਿੱਚ ਹੈ?
ਹਾਂਜੀ, 1.5 ਫੁੱਟ ਵਿੱਚ ਨੂੰ ਚੜਾ ਚੜਾ ਖਰਾਤ ਤੇ ਸਾਈਜ਼ ਹੋਇਆ ਹੋਇਆ ਇਹਦਾ।
ਅੱਛਾ।
ਫਿਰ 20 ਫੁੱਟ ਇਹ 5 ਇੰਚੀ ਪਾਈਪ ਆ ਗਿਆ।
ਹਾਂ ਹਾਂ।
ਇੱਥੇ ਸਾਡੀਆਂ ਥੱਲੇ ਵਾਲੀਆਂ ਖਿੱਚਾਂ ਆ ਗਈਆਂ ਜੀ।
ਠੀਕ ਹੈ।
ਇਹ 5 ਇੰਚੀ ਪਾਈਪ, ਇਹ ਵੀ 20 ਫੁੱਟ ਆ, 4 ਇੰਚੀ ਹੈ, ਇਹ ਵੀ 20 ਫੁੱਟ ਆ। ਤੇ ਅੱਗੇ ਸਾਡੀਆਂ ਇੱਥੇ ਫੇਰ ਖਿੱਚਾਂ ਆ ਗਈਆਂ। ਅਸੀਂ ਇਹਨੂੰ 71 ਫੁੱਟ ਨਿਸ਼ਾਨ ਸਾਹਿਬ ਨੂੰ 6 ਖਿੱਚਾਂ ਪਾਉਂਦੇ ਆ। ਇੱਥੇ ਪੌਣੀ ਕਲੰਪ ਆ ਗਿਆ, ਉਸ ਤੋਂ ਬਾਅਦ ਖੰਡਾ ਸਾਹਿਬ ਆ ਗਿਆ।
ਠੀਕ ਹੈ। ਤੇ ਇਹਦੀ ਖੰਡਾ ਸਾਹਿਬ ਦੀ ਜਿਹੜੀ ਲੰਬਾਈ ਹੁੰਦੀ ਆ, ਉਹ ਕਿੰਨੀ ਹੈਗੀ ਆ?
ਇਹ ਨਿਸ਼ਾਨ ਸਾਹਿਬ ਦੀ ਉਚਾਈ ਦੇ ਹਿਸਾਬ ਨਾਲ ਹੁੰਦਾ ਵਾ। ਜਿੰਨਾ ਨਿਸ਼ਾਨ ਸਾਹਿਬ ਉੱਚਾ ਵਾ, ਉਨਾ ਉੱਚਾ ਖੰਡਾ ਸਾਹਿਬ ਲੱਗਦਾ ਵਾ। ਫੁੱਟ ਮਗਰ 20 ਫੁੱਟ ਲੱਗਦਾ, 100 ਫੁੱਟ ਨਿਸ਼ਾਨ ਸਾਹਿਬ ਤੇ 5 ਫੁੱਟ ਖੰਡਾ ਲੱਗਦਾ। ਬਾਕੀ ਆਪੋ ਆਪਣਾ ਵਾ ਜਿਵੇਂ ਵੀ ਹੈਗਾ ਵਾ। ਇਹ 6 ਫੁੱਟ, 6.25 ਫੁੱਟ ਦਾ ਖੰਡਾ ਸਾਹਿਬ ਆ।
ਤੇ ਇਹ ਜਿਹੜਾ ਖੰਡਾ ਬਣਿਆ ਹੋਇਆ, ਇਹ ਸਰਬ ਲੋਹ ਦਾ ਬਣਿਆ ਹੋਇਆ ਜਾਂ ਕਿਸ ਮਟੀਰੀਅਲ ਦਾ?
ਨਹੀਂ, ਪਿਓਰ ਸਟੀਲ ਚ ਹੈ ਜੀ ਇਹ।
ਸਟੀਲ ਦਾ ਬਣਿਆ ਹੋਇਆ।
ਹਾਂ, ਪਿਓਰ ਸਟੀਲ ਚ ਹੈ। ਸਟੀਲ ਵੀ 304 ਆ, ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ 202 ਹੁੰਦੀ ਹੈ, ਇੱਕ 304 ਹੁੰਦੀ ਹੈ। ਇਹ 304 ਆ।
ਅੱਛਾ ਜੀ। ਤੇ ਇਹਦੀ ਕੀ ਖੂਬੀ ਹੁੰਦੀ ਹੈ ਫਿਰ?
ਇਹਦੀ ਖੂਬੀ ਇਹ ਹੈ, ਇੱਕ ਤਾਂ ਇਹ ਬਿਲਡਿੰਗ ਕਰਕੇ ਨਹੀਂ ਬਣਾਇਆ, ਕਿਨਾਰੀ ਮੁੜੀ ਹੋਈ ਆ।
ਅੱਛਾ ਜੀ।
ਕਿਨਾਰੀ ਮੁੜੀ ਹੋਈ ਆ।
ਠੀਕ ਹੈ।
ਤੇ ਇੱਕ ਇਹਦਾ ਇਹ ਹੈ ਵੀ ਇਹਦੀ ਲਾਈਫ ਬਹੁਤ ਆ, ਰਹਿੰਦੀ ਦੁਨੀਆ ਤੱਕ ਇਹ ਖਰਾਬ ਨਹੀਂ ਹੋਊਗਾ।
ਖਰਾਬ ਨਹੀਂ ਹੋਊ।
ਹਾਂਜੀ ਹਾਂ।
ਇਹਨੂੰ ਤਾਂ ਜੰਗਾਲ ਨਹੀਂ ਲੱਗਦਾ।
ਨਹੀਂ, ਮਤਲਬ ਹੀ ਜਗਾਲ ਝਾਕਦਾ ਵੀ ਨਹੀਂ ਜੀ ਇਹਦੇ ਵੱਲ। ਜਿਹੜਾ 202 ਹੁੰਦਾ ਉਹ ਥੋੜਾ ਲੋਕ ਸਸਤੇ ਕਰਕੇ ਲਾਈ ਜਾਂਦੇ ਆ, ਉਹਨੂੰ ਜਗਾਲ ਲੱਗਦਾ ਵਾ।
ਅੱਛਾ ਜੀ।
ਉਹ ਅਸੀਂ ਵਰਤਦੇ ਨਹੀਂਗੇ।
ਠੀਕ ਹੈ।
ਹਾਂਜੀ।
ਇਹ ਸਭ ਤੋਂ ਮਹਿੰਗਾ ਜਿਹੜਾ ਹੁੰਦਾ।
ਹਾਂ, ਸਾਰਿਆਂ ਨਾਲੋਂ ਵਧੀਆ ਸਟੀਲ ਆ, ਟੌਪ ਦੀ।
ਠੀਕ ਹੈ। ਸੋ ਸੰਗਤ ਜੀ, ਇਹ ਭਾਈ ਹਾਕਮ ਸਿੰਘ ਜੀ ਸਨ ਤੇ ਜੋ ਕਿ ਨਿਸ਼ਾਨ ਸਾਹਿਬ ਬਣਾਉਣ ਦੀ ਸੇਵਾ ਕਰਦੇ ਹਨ ਤੇ ਚਲਾਉਣ ਦੀ ਸੇਵਾ ਕਰਦੇ ਹਨ। ਭਾਈ ਸਾਹਿਬ ਜੀ, ਆਪ ਜੀ ਆਪਣਾ ਜਿੱਥੇ ਤੁਸੀਂ ਕਾਰਖਾਨਾ ਹੈ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਹਾਂਜੀ, ਆਪਣੇ ਮੇਨ ਹਲਵਾਰਾ ਹਵਾਈ ਅੱਡਾ, ਮੇਨ ਰੋਡ ਦੇ ਉੱਤੇ ਚੌੜੀਆਂ ਸੜਕਾਂ। ਸਾਡਾ ਡਿਸਟ੍ਰਿਕਟ ਹੈਗਾ ਲੁਧਿਆਣਾ ਤੇ ਤਹਿਸੀਲ ਹੈਗੀ ਜਗਰਾਉਂ। ਤੇ ਪੂਰੇ ਸਾਡੇ ਹਰ ਇੱਕ ਤਰ੍ਹਾਂ ਦੇ ਨਿਸ਼ਾਨ ਸਾਹਿਬ ਬਣਾਏ ਜਾਂਦੇ ਆ, ਚੜ੍ਹਾਏ ਜਾਂਦੇ ਆ। ਤੇ ਬਾਕੀ ਅਸੀਂ ਸਮੇਂ ਦੇ ਨਾਲ ਨਾਲ ਚੇਂਜ ਕਰੀ ਜਾਂਦੇ ਆ, ਤਕਨੀਕ ਜਿਹੜੀ ਹੈਗੀ ਆ ਲੇਟੈਸਟ ਮਾਡਲ ਆਈ ਜਾਂਦੇ ਆ।
ਠੀਕ ਹੈ।
ਹਾਂਜੀ।
ਸੋ ਬਹੁਤ ਬਹੁਤ ਆਪ ਜੀ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲੈਣਾ ਦੇ ਉੱਤੋਂ ਦੀ ਗੇੜਾ ਦੇ ਕੇ ਲਾਓ, ਉਹਨੂੰ ਗੂੰਦ ਜੀ ਹੁੰਦੀ ਆ। ਉਹ ਲਿਆਓ ਵੈਲਡਿੰਗ ਸੈੱਟ ਫਟਾਫਟ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ, ਧੰਨ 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 ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਆਪ ਜੀ ਦੀ ਵਰੋਸਾਈ ਹੋਈ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਧੰਨ ਧੰਨ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਸਤਿਗੁਰੂ ਜੀਓ, ਆਪ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਕਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮਹਾਰਾਜ ਜੀ ਆਪ ਜੀ ਦੀ ਕਿਰਪਾ ਰਹਿਮਤ ਦਇਆ ਸਦਕਾ ਧੰਨ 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 ਸੰਤ ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ ਸਤਿਗੁਰੂ ਜੀ, ਤਿਨਾਂ ਦੇ ਅਨੰਨ ਸਿੱਖ ਅਨੰਨ ਪਿਆਰੇ ਭਾਈ ਸਾਹਿਬ ਭਾਈ ਮੋਹਨ ਸਿੰਘ ਜੀ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਝੋਲੀ ਵਿੱਚ ਆਪ ਜੀ ਨੇ ਤਰੁੱਠ ਕੇ ਪਾਵਨ ਪਵਿੱਤਰ ਸਥਾਨਾਂ ਤੇ ਝੂਲ ਤੇ ਰਹੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ ਸੱਚੇ ਪਾਤਸ਼ਾਹ ਪਾਵਨ ਨਿਸ਼ਾਨ ਸਾਹਿਬ ਝੁਲਾਉਣ ਦੀ ਸੇਵਾ ਝੋਲੀ ਵਿੱਚ ਪਾਈ ਹੈ। ਮਹਾਰਾਜ ਜੀ ਆਪ ਜੀ ਨੇ ਕਿਰਪਾ ਕੀਤੀ ਹੈ, ਅੱਜ ਉਹ ਵਡਭਾਗਾ ਦਿਨ ਆਇਆ ਹੈ। ਮਹਾਰਾਜ ਜੀ ਆਪ ਜੀ ਦੀ ਕਿਰਪਾ ਰਹਿਮਤ ਦਇਆ ਸਦਕਾ ਨਿਸ਼ਾਨ ਸਾਹਿਬ ਤਿਆਰ ਹਨ। ਸਤਿਗੁਰੂ ਜੀ ਚੜ੍ਹਾਉਣ ਵਾਲੇ ਸਿੰਘ ਆਪ ਜੀ ਦੀ ਕਿਰਪਾ ਸਦਕਾ ਤਿਆਰ ਹਨ। ਪਰਿਵਾਰ ਸੰਗਤਾਂ ਆਪ ਜੀ ਦੀ ਹਜ਼ੂਰੀ ਅੰਦਰ ਹਾਜ਼ਰ ਹਨ। ਮਹਾਰਾਜ ਜੀ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਮਹਾਰਾਜ ਜੀ ਕਿਰਪਾ ਕਰੋ, ਔਗਣਾਂ ਨੂੰ ਨਾ ਚਿਤਾਰਦੇ ਹੋਏ ਸੱਚੇ ਪਾਤਸ਼ਾਹ ਆਪ ਜੀ ਹਾਜ਼ਰ ਨਾਜ਼ਰ ਹੋ ਕਰ ਸਤਿਗੁਰੂ ਜੀ ਸੰਗਤਾਂ ਉੱਤੇ ਆਪ ਕਿਰਪਾ ਕਰਕੇ, ਸਿੰਘਾਂ ਵਰਕਰਾਂ ਉੱਤੇ ਆਪ ਕਿਰਪਾ ਕਰਕੇ ਮਹਾਰਾਜ ਜੀ ਨਿਸ਼ਾਨ ਸਾਹਿਬ ਝੁਲਾਉਣ ਦੀ ਆਗਿਆ ਬਖਸ਼ਿਸ਼ ਕਰੋ। ਮਹਾਰਾਜ ਸੀਸ ਤੇ ਮਿਹਰ ਭਰਿਆ ਹੱਥ ਰੱਖੋ, ਚੜ੍ਹਦੀ ਕਲਾ ਨਾਲ ਸੇਵਾ ਲੈਣੀ, ਵਿਘਨਾਂ ਤੋਂ ਬਚਾ ਕੇ ਰੱਖਣਾ। ਮਹਾਰਾਜ ਜੀ ਸੰਤਾਂ ਕੈ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਸੱਚੇ ਪਾਤਸ਼ਾਹ ਆਪ ਜੀ ਦੇ ਕਾਰਜ ਹਨ, ਆਪ ਜੀ ਨੇ ਨਿਰਵਿਘਨਤਾ ਸਹਿ ਸੰਪੂਰਨ ਕਰਾ ਲੈਣੇ।
ਹਰ ਪ੍ਰਕਾਰ ਕਰਕੇ ਸਹਾਇਤਾ ਕਰਨੀ। ਸੱਚੇ ਪਾਤਸ਼ਾਹ ਕਿਰਪਾ ਕਰੋ, ਸੀਸ ਤੇ ਮਿਹਰ ਭਰਿਆ ਹੱਥ ਰੱਖੋ, ਸ੍ਰੀ NISHAN SAHIB ਝੁਲਾਉਣ ਦੀ ਆਗਿਆ ਬਖਸ਼ੋ ਜੀ। ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕੇਬਲਾਂ ਤੋਂ ਸਾਈਡ ਹੋ ਜਾਓ ਜੀ।
ਹੈਂ? ਕੋਈ ਨਾ, ਕੋਈ ਨਾ। ਇਹ ਗੱਲ ਹੈਗਾ ਸਿੰਘ ਨਾ।
ਬੋਲੇ ਸੋ ਨਿਹਾਲ।
ਉਹ ਇਹ ਦੇਖਣਗੇ ਸਾਲ, ਤੁਸੀਂ ਥੱਲੇ ਉਤਰੋ।
ਖਿੱਚਾ ਪਾ ਲੈਣ ਮੈਂ ਕਿਹਾ।
ਹਾਂ ਚਲੋ ਪਹੁੰਚੋ ਆਪਣੀ ਆਪਣੀ। ਵਿੱਕੀ
ਆਪਦੇ ਆਪਣੇ ਖਿੱਚਾ
ਸੋ ਹੁਣ ਮੇਰੇ ਨਾਲ ਖੜੇ ਹਨ ਭਾਈ nirmal singh ਜੀ। ਇਹ ਇਸ ਨਿਸ਼ਾਨ ਸਾਹਿਬ ਦੀ ਸਾਰੀ ਜੋ ਰੇਖ ਦੇਖ ਹੈ ਜਾਂ ਜ਼ਿੰਮੇਵਾਰੀ ਹੈ, ਇਹਨਾਂ ਨੇ ਚੱਕੀ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੇ ਨਗਰ ਤੋਂ ਆਏ ਪਾਸ਼ੋ ਆਪ ਜੀ?
ਬਾਈ ਰਤੋਵਾਲ ਤੋਂ ਆ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਜਿਹੜਾ ਨਿਸ਼ਾਨ ਸਾਹਿਬ ਇੱਥੇ ਸੇਵਾ ਹੋ ਰਹੀ ਹੈ, ਤੇ ਇਹ ਤੁਸੀਂ ਲਗਾ ਰਹੇ ਹੋ ਜਾਂ ਅੱਗੋਂ ਕੋਈ ਸੰਗਤ ਨੇ ਸੇਵਾ ਕੀਤੀ?
ਨਹੀਂ, ਇਹ ਅੱਗੋਂ ਸੰਗਤ ਨੇ ਕੀਤੀ ਆ।
ਤੇ ਤੁਸੀਂ ਇੱਥੇ ਮਤਲਬ
ਬਸ ਗੁਰੂ ਸਾਹਿਬ ਨੇ ਡਿਊਟੀਆਂ ਲਾਈਆਂ ਵਾ, ਮੇਰੇ ਰਾਹੀਂ ਉਹ ਹੋ ਰਹੀ ਆ ਗੁਰੂ ਸਾਹਿਬ।
ਅੱਛਾ, ਮਤਲਬ ਤੁਸੀਂ ਇਹਦੀ ਸਾਰੀ ਰੇਖ ਦੇਖ ਜਾਂ ਕਹਿ ਲਓ ਆਪਾਂ ਜਿਵੇਂ ਸੁਪਰਵਿਜ਼ਨ ਕਹਿ ਲੈਂਦੇ ਆ।
ਹਾਂ, ਦੇਖਭਾਲ। ਹਾਂਜੀ। ਹਾਂ, ਬਸ ਇੱਦਾਂ ਕਹਿ ਲਓ ਜੀ।
ਤੁਹਾਡੇ ਉਹਦੀ ਹੈਗੀ ਹੈ। ਤੇ ਇਸ ਤੋਂ ਪਹਿਲਾਂ ਤੁਸੀਂ ਕਿੱਥੇ ਨਿਸ਼ਾਨ ਸਾਹਿਬ ਕੋਈ ਚਲਾਇਆ ਜਾਂ ਕੋਈ ਸੇਵਾ ਕੀਤੀ ਹੈ?
ਹਾਂ, ਕਈ ਜਗ੍ਹਾ ਤੇ ਹੋਇਆ ਨਾਲ ਆਈ, ਬਸ ਜਿਵੇਂ ਅੱਜ ਇੱਥੇ ਸੇਵਾ ਲੱਗੀ ਆ।
ਹਾਂਜੀ।
ਐਵੇਂ ਮਤਲਬ ਕਈ ਜਗ੍ਹਾ ਤੇ ਹੋਰ ਲੱਗੀ ਆ ਸੇਵਾ। ਪਹਿਲਾਂ ਅਸੀਂ ਇੱਥੇ ਹੀ ਅਨੰਦਪੁਰ ਸਾਹਿਬ ਵੀ ਅਸੀਂ ਉੱਥੇ ਲਾ ਕੇ ਗਏ ਆ ਆਪਣੇ ਸ਼ੇਰਾ ਸਾਹਿਬ।
ਅੱਛਾ ਜੀ।
ਜਿੱਥੋਂ ਗੁਰੂ ਸਾਹਿਬ ਦਾ ਵਿਆਹ ਹੋਇਆ ਸ਼ੇਰਾ ਸਾਹਿਬ, ਉੱਥੇ ਵੀ ਲਾ ਕੇ ਆਏ ਸੀਗੇ।
ਠੀਕ ਹੈ।
ਉਹ 3-4 ਸਾਲ ਹੋ ਗਏ, ਉਹ ਪਹਿਲਾਂ ਉਹ ਲਾਇਆ ਸੀਗਾ।
ਜੀ ਜੀ।
ਉੱਥੇ ਵੀ ਇਹੀ ਡਿਊਟੀ ਸੀ ਮੇਰੀ, ਯਾਨੀ ਮਤਲਬ ਸੇਵਾ ਤੌਰ ਤੇ ਹੀ।
ਜੀ।
ਹਾਂਜੀ ਹਾਂ।
ਇਹ ਤੋਂ ਬਿਨਾਂ ਤੁਸੀਂ ਹੋਰ ਵੀ ਕੋਈ ਕੰਮ ਕਰਦੇ ਹੋ? ਨਿਸ਼ਾਨ ਇਕੱਲਾ ਨਿਸ਼ਾਨ ਸਾਹਿਬ ਦਾ ਹੀ ਆ?
ਨਹੀਂ ਨਹੀਂ ਨਹੀਂ, ਇਹਦਾ ਨਿਸ਼ਾਨ ਸਾਹਿਬ ਦਾ ਚਲੋ ਸੇਵਾ ਹੀ ਆ, ਕੰਮ ਤਾਂ ਸਾਡੀ ਆਪਣੀ ਲਾਈਨ ਆ, ਮਤਲਬ ਸ਼ਸਤਰ ਵਗੈਰਾ, ਕਿਰਪਾਨਾਂ ਵਗੈਰਾ ਬਣਾਉਂਦੇ ਹਾਂ ਅਸੀਂ।
ਅੱਛਾ, ਇਹ ਕਿਰਪਾਨਾਂ ਫਿਰ ਤੁਹਾਡੀਆਂ ਕਿੱਥੇ ਪੂਰੇ ਪੰਜਾਬ 'ਚ ਜਾਂਦੀਆਂ ਨੇ ਜਾਂ ਪੂਰੇ ਦੇਸ਼ 'ਚ ਜਾਂ ਫਿਰ ਦੁਨੀਆ 'ਚ?
ਹਾਂਜੀ ਹਾਂ, ਬਸ ਪੂਰੀ ਦੁਨੀਆ 'ਚ ਹੀ ਜਾਂਦੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੀ, ਸਾਰੇ ਹੀ ਜਾਂਦੀਆਂ ਨੇ।
ਠੀਕ ਹੈ, ਚੜ੍ਹਦੀ ਕਲਾ।
ਅਤੇ ਬਸ ਸਾਰੇ ਪੰਜਾਬ ਲੈਵਲ ਤਾਂ ਸਾਰੇ ਹੀ ਹੈਗੇ ਆ। ਅੱਜ ਕੱਲ੍ਹ ਤਾਂ ਕੈਨੇਡਾ ਅਮਰੀਕਾ ਵੀ ਭੇਜੀ ਦੀ ਆ।
ਠੀਕ ਹੈ, ਠੀਕ ਹੈ।
ਬਾਕੀ ਥੋੜ੍ਹੇ ਬਹੁਤੇ ਸਰਵਲੋ ਦੇ ਭਾਂਡੇ ਵਗੈਰਾ ਬਣਾਉਂਦੇ ਹਾਂ ਅਸੀਂ।
ਅੱਛਾ ਜੀ, ਸਰਬ ਲੋਹ ਦੇ ਭਾਂਡੇ ਉਹ ਵੀ ਤਿਆਰ ਕਰਦੇ ਆ।
ਹਾਂਜੀ ਹਾਂ, ਸਰਵਲੋ ਦੇ ਭਾਂਡੇ ਬਣਾਉਂਦੇ ਹਾਂ। ਹਾਂ, ਉਹ ਵੀ ਤਿਆਰ ਕਰਦੇ ਆ ਸਾਰਾ ਤਰ੍ਹਾਂ ਦੇ, ਉਹ ਵੀ ਉਹ ਅੱਜ ਕੱਲ੍ਹ ਬਾਹਰ ਜਾਓ ਬਹੁਤ ਭੇਜ ਰਹੇ ਆ ਇਹ।
ਅੱਛਾ ਅੱਛਾ। ਜਿਹੜੀਆਂ ਤੁਸੀਂ ਕਿਰਪਾਨਾਂ ਤਿਆਰ ਕਰਦੇ ਆ, ਇਹ ਕਿਹੜੇ ਸਾਈਜ਼ ਦੀਆਂ ਤਿਆਰ ਕਰਦੇ ਆ?
ਤਕਰੀਬਨ ਅਸੀਂ ਤਾਂ ਸਾਰੇ ਸਾਈਜ਼ ਬਣਾਉਂਦੇ ਹਾਂ ਜੀ, 5 ਇੰਚ ਤੋਂ ਲੈ ਕੇ 3 ਫੁੱਟ ਤੱਕ ਬਣਾਉਂਦੇ ਹਾਂ ਜੀ।
ਅੱਛਾ, 5 ਇੰਚੀ ਤੋਂ 3 ਫੁੱਟ ਤੱਕ।
3 ਫੁੱਟ ਤੱਕ ਸਾਰੇ ਸਾਈਜ਼ ਹੋ ਗਏ, 5 ਇੰਚੀ, 7 ਇੰਚੀ, 9 ਇੰਚੀ, 12 ਇੰਚੀ, ਫਿਰ 2 ਫਿਰ ਫੁੱਟ 'ਚ ਆ ਜਾਂਦੀ ਆ ਜੀ।
ਠੀਕ ਹੈ। ਅੱਛਾ ਅੱਛਾ।
12 ਇੰਚ ਤੋਂ ਬਾਅਦ ਫਿਰ 2 ਫੁੱਟ ਦੀ, 2.5 ਫੁੱਟ, 3 ਫੁੱਟ, ਸਾਰੇ ਸਾਈਜ਼ ਆਪਾਂ ਬਣਾਉਂਦੇ।
ਤੇ ਜਿਹੜਾ ਨਿਸ਼ਾਨ ਸਾਹਿਬ ਦੇ ਉੱਪਰ ਖੰਡਾ ਲੱਗਿਆ ਹੁੰਦਾ, ਤੁਸੀਂ ਉਹ ਵੀ ਤਿਆਰ ਕਰਦੇ ਆ ਕਿ ਨਹੀਂ?
ਨਹੀਂ, ਉਹ ਅੰਮ੍ਰਿਤਸਰ ਤੋਂ ਤਿਆਰ ਹੁੰਦਾ ਜੀ, ਉੱਥੇ ਚਲੋ ਬਣਿਆ, ਉਹ ਉੱਥੋਂ ਲਿਆ ਕੇ ਫਿਰ ਲਾਈਦਾ।
ਅੱਛਾ ਅੱਛਾ, ਉੱਥੋਂ ਲਿਆ ਕੇ ਤੁਸੀਂ ਫਿੱਟ ਕਰਦੇ ਹੋ।
ਹਾਂਜੀ ਹਾਂ, ਬਾਕੀ ਪੈਪ ਵਗੈਰਾ ਸਾਰੇ ਆਪ ਲਿਆ ਕੇ ਉਹਦੀ ਸੇਵਾ ਹੀ ਕਰਦੇ ਹਾਂ ਜੀ ਬਸ।
ਅੱਛਾ ਅੱਛਾ
ਵਰਕਸ਼ਾਪ ਆ ਜੀ ਰਤੋਵਾਲ ਪਿੰਡ, ਲੁਧਿਆਣਾ ਜ਼ਿਲ੍ਹੇ 'ਚ ਰਤੋਵਾਲ ਪਿੰਡ ਆ ਜੀ, ਉੱਥੇ ਸਾਡੀ ਪਿੰਡ ਦੇ ਵਿੱਚ ਹੀ ਵਰਕਸ਼ਾਪ ਆ ਅਤੇ ਉੱਥੇ ਪਿੰਡ 'ਚ ਹੀ ਕੰਮ ਕਰਦੇ ਆ ਜੀ।
ਅੱਛਾ, ਠੀਕ ਹੈ, ਠੀਕ ਹੈ। ਇੱਥੇ ਫਿਰ ਕਿੰਨੇ ਦਿਨ ਹੋ ਗਏ ਅੱਜ ਸੇਵਾ ਕਰਨ ਆਇਆਂ ਨੂੰ ਇੱਥੇ?
ਇਹ ਤਾਂ ਅੱਜ ਹੀ ਆਏ ਆ ਵੈਸੇ, ਇੱਕ 15 ਕੁ ਦਿਨ ਪਹਿਲਾਂ ਅਸੀਂ ਇੱਥੇ ਪਹਿਲਾਂ ਨਿਸ਼ਾਨਦੇਹੀ ਦੇ ਕੇ ਜਾਂਦੇ ਹੁੰਦੇ ਹਾਂ। ਇੱਥੇ ਜਾਂਦੇ ਹਾਂ, ਫਿਰ ਉਹਦਾ ਨਿਸ਼ਾਨ ਦੇ ਕੇ ਥੜਾ ਸਾਹਿਬ ਬਣਦਾ, ਫਿਰ ਖਿੱਚਾਂ ਦੀ ਕਿੱਧਰ ਨੂੰ ਨਿਸ਼ਾਨ ਉਹ ਲਾ ਕੇ ਜਾਂਦੇ ਹੁੰਦੇ ਹਾਂ।
ਅੱਛਾ ਜੀ।
ਫਿਰ ਜਿੰਨੇ ਟਾਈਮ ਜਦੋਂ ਇਹ ਸੰਗਤ ਥੜਾ ਬਣਾ ਦਿੰਦੀ ਆ, ਉਦੋਂ ਬਾਅਦ ਅਸੀਂ ਨਿਸ਼ਾਨ ਸਾਹਿਬ ਲਿਆ ਕੇ ਫਿੱਟ ਕਰ ਦਿੰਦੇ ਹਾਂ।
ਅੱਛਾ, ਹਾਂਜੀ। ਤੇ ਜਿਹੜਾ ਇਹ ਨਿਸ਼ਾਨ ਸਾਹਿਬ ਹੁੰਦਾ, ਇਹ ਕਿਹੜੇ ਲੋਹੇ ਦਾ ਹੁੰਦਾ?
ਵਧੀਆ ਲੋਹੇ ਦਾ ਹੀ ਹੁੰਦਾ ਜੀ ਪਾਪਾ, ਵਧੀਆ, ਜਿਹਨੂੰ ਆਪਾਂ ਸਰਲੋ ਵੀ ਕਹਿ ਦਿਓ ਅਤੇ ਵਧੀਆ ਲੋਹਾ ਹੁੰਦਾ। ਅਤੇ
ਤੇ ਜਿਵੇਂ ਹੁਣ ਇਹ ਇੱਦਾਂ ਆਪਾਂ ਦੇਖਦੇ ਹਾਂ ਨਿਸ਼ਾਨ ਸਾਹਿਬ ਹੁੰਦਾ ਨਾ, ਤੇ ਉਹ ਮੀਂਹ ਪੈਂਦਾ ਫਿਰ ਇਹਨੂੰ ਜੰਗਾਲ ਨਹੀਂ ਲੱਗਦਾ?
ਨਹੀਂ ਨਹੀਂ, ਕਿਉਂ ਇਹ ਜਿਸਤੀ ਪੈਪ ਲਾਈ ਦੀ ਆ,
ਅੱਛਾ, ਜਿਸਤੀ ਪਾਈਪ ਦਾ
ਜਿਸਤੀ ਪੈਪ ਲਾਈ ਦੀ ਆ, ਪੈਪ ਜਿਸਤੀ ਆਉਂਦਾ, ਜਿਸਤੀ ਲਾਈ ਦਾ, ਨਹੀਂ ਲੱਗਦਾ।
ਉਹਨੂੰ ਜੰਗਾਲ ਨਹੀਂ ਲੱਗਦਾ।
ਵੀ ਵੈਸੇ ਤਾਂ ਅੱਜ ਕੱਲ੍ਹ ਸਟੀਲ ਵੀ ਲਾਉਣ ਲੱਗ ਗਿਆ, ਅਤੇ ਸਟੀਲ ਥੋੜ੍ਹਾ ਜਿਹਾ ਰੇਟ 'ਚ ਬਜਟ ਜ਼ਿਆਦਾ ਹੋ ਜਾਂਦਾ ਅਤੇ ਮਹਿੰਗਾ ਹੋ ਜਾਂਦਾ, ਉਹ ਇਸ ਕਰਕੇ ਆ, ਉਦੋਂ ਨਹੀਂ ਬਿਹਤਰ ਆ ਜੀ ਇਹ।
ਅੱਛਾ ਜੀ, ਕੀਮਤ ਜ਼ਿਆਦਾ ਆ ਜਾਂਦੀ। ਸੋ ਇਹ ਭਾਈ nirmal singh ਜੀ, ਜਿਨ੍ਹਾਂ ਦੀ ਸੁਪਰਵਿਜ਼ਨ ਦੇ ਹੇਠਾਂ ਇਹ ਨਿਸ਼ਾਨ ਸਾਹਿਬ ਚਲਾਇਆ ਜਾ ਰਿਹਾ। ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਮੈਂ ਆਪ ਜੀ ਨੂੰ ਉਸ ਗੁਰਸਿੱਖ ਰੂਹ ਨਾਲ ਮਿਲਾਵਾਂਗਾ ਜਿਨ੍ਹਾਂ ਨੇ ਇਹ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਹੈ। ਮੇਰੇ ਨਾਲ ਖੜੇ ਹਨ ਭਾਈ ਮੋਹਨ ਸਿੰਘ ਜੀ ਤੇ ਉਹਨਾਂ ਦਾ ਪਰਿਵਾਰ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪ ਜੀ ਕਿਹੜੇ ਨਗਰ ਤੋਂ ਆਏ ਹੋ?
ਇੱਥੇ ਅਨੰਦਪੁਰ ਸਾਹਿਬ ਤੋਂ ਹੀ ਹੈ ਜੀ।
ਇੱਥੋਂ ਹੀ, ਇੱਥੋਂ ਦੇ ਰਹਿਣ ਵਾਲੇ ਹੋ।
ਹਾਂਜੀ ਹਾਂਜੀ। ਹਾਂ, ਇੱਥੋਂ ਪੰਜਾਂ ਪਿਆਰਿਆਂ ਡਿਊਟੀ ਸੀਗੀ, ਉਸ ਤੋਂ ਬਾਅਦ ਇੱਥੇ ਰਿਹਾਇਸ਼ ਪੱਕੀ ਕਰ ਲਈ। ਉੱਦਾਂ ਲੁਧਿਆਣਾ ਜ਼ਿਲ੍ਹਾ ਵਾ।
ਤੇ ਇਹ ਜਿਹੜਾ ਨਿਸ਼ਾਨ ਸਾਹਿਬ ਦੀ ਸੇਵਾ, ਇਹ ਸਾਰਾ ਖਰਚਾ ਤੁਸੀਂ ਕੀਤਾ ਹੈਗਾ ਜੀ?
ਗੁਰੂ ਮਹਾਰਾਜ ਹੀ ਕਰਾ ਰਹੇ ਜੀ।
ਠੀਕ ਹੈ।
ਤੇ ਕਿਵੇਂ ਮਨ 'ਚ ਖਿਆਲ ਆਇਆ ਵੀ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਹੈ? ਕੋਈ ਸੁੱਖ ਸੁੱਖੀ ਸੀ ਜਾਂ ਵੈਸੇ ਉੱਦਾਂ ਹੀ ਸ਼ਰਧਾ ਦੇ?
ਮੇਰੀ ਕੋਈ ਸੁੱਖ ਨਹੀਂ, ਮੈਨੂੰ ਬਸ ਮੇਰਾ ਇਹੀ ਹੈ ਵੀ ਹੋਰ ਕਿਸੇ ਵੱਲ ਧਿਆਨ ਨਹੀਂ ਗਾ, ਸਿਰਫ ਸੇਵਾ ਵੱਲ ਹੀ ਧਿਆਨ ਆ, ਹੋਰ ਕੰਮ ਹੀ ਕੋਈ ਨਹੀਂ ਗਾ।
ਹਾਂਜੀ।
ਜੀਅ ਨਹੀਂ ਕਰਦਾ ਕਿਸੇ ਕੰਮ ਕਰਨ ਨੂੰ।
ਅੱਛਾ ਜੀ।
ਮਹਾਰਾਜ ਸਰੂਪਾਂ ਦੀ ਸੇਵਾ ਕਰ ਲਓ, ਮੰਜੀ ਸਾਹਿਬ ਦੀ ਸੇਵਾ ਕਰ ਲਓ, ਸੁੱਖ ਆਸਣਾਂ ਦੀ ਸੇਵਾ ਕਰ ਲਓ, ਅਤੇ ਹਰ ਇੱਕ ਸੇਵਾ ਮਹਾਰਾਜ ਸਾਹਿਬ ਨੇ ਕਿਰਪਾ ਕਰਕੇ ਕਰਾ ਲਈ ਆ। ਅਤੇ ਲੰਗਰਾਂ ਦੀ ਸੇਵਾ ਵੀ ਚੱਲਦੀ ਆ, 20-22 ਸਾਲ ਹੋ ਗਏ ਲੰਗਰ ਚੱਲਦੇ ਨੂੰ।
ਠੀਕ ਹੈ ਜੀ।
ਇੱਥੇ ਕੇਸਗੜ੍ਹ ਸਾਹਿਬ ਵੀ VIP road 'ਤੇ ਕੇਸਗੜ੍ਹ ਸਾਹਿਬ ਚੱਲਦੀ ਆ ਸੇਵਾ ਸਬੀਲ ਦੀ 12 ਮਹੀਨੇ। ਅਤੇ ਬਾਕੀ ਠੰਡ ਦੇ ਵਿੱਚ ਚਾਹ ਦਾ ਲੰਗਰ ਚੱਲਦਾ, ਉਹ ਅਤੇ ਮਾਘ ਉਹ ਪੱਕਾ ਚੱਲਦਾ।
ਜੀ ਜੀ।
ਇੱਦਾਂ ਮਹਾਰਾਜ ਆਪਣੇ ਆਪ ਕਿਰਪਾ ਕਰਕੇ ਸੇਵਾ ਕਰਾਈ ਜਾਂਦੇ ਨੇ। ਜਿਹੜਾ ਕੇਸਗੜ੍ਹ ਸਾਹਿਬ ਦਾ ਨਿਸ਼ਾਨ ਸਾਹਿਬ ਆ, ਉਹ ਵੀ ਸੰਨ 15 ਦੇ ਵਿੱਚ ਲੱਗਿਆ, ਜਿਹੜਾ ਪਿਓਰ ਸਟੀਲ, ਸਾਰਾ ਸਟੀਲ ਦਾ ਲੱਗਿਆ।
ਹਾਂਜੀ। ਅੱਛਾ ਜੀ।
ਉਸ ਟਾਈਮ ਮਹਾਰਾਜ ਦੀ ਕਿਰਪਾ ਦੇ ਨਾਲ 11 ਕੁ ਲੱਖ ਰੁਪਈਆ ਉਦੋਂ ਲੱਗਿਆ ਸੀਗਾ।
ਉਹ ਵੀ ਸੇਵਾ ਆਪ ਜੀ ਨੇ ਕੀਤੀ ਸੀ?
ਉਹ ਵੀ ਮਹਾਰਾਜ ਨੇ ਆਪਣੇ ਆਪ ਕਰਾ ਲਈ ਆ। ਇੱਕ ਆਹ ਤੀਜਾ ਚੌਥਾ ਨਿਸ਼ਾਨ ਸਾਹਿਬ ਆ ਜੋ ਮਹਾਰਾਜ ਕਰਾ ਲੈ ਰਹੇ ਨੇ। ਇੱਕ ਲੋਹਗੜ੍ਹ ਸਾਹਿਬ ਦੀ ਵੀ ਹੋਈ ਸੀਗੀ ਸੇਵਾ ਜੀ।
ਜੀ।
ਇੱਦਾਂ ਮਹਾਰਾਜ ਸੇਵਾ, ਮੰਜੀ ਸਾਹਿਬ ਦੀ ਸੇਵਾ, ਨਿਸ਼ਾਨ ਸਾਹਿਬ ਦੀ, ਫਿਰ ਕੇਸਗੜ੍ਹ ਸਾਹਿਬ ਦੀ ਹੈ ਜੀ। ਇੱਦਾਂ ਆਪੇ ਸ਼੍ਰੀ ਗੁਰੂ ਸਾਹਿਬ ਕਰਾਈ ਜਾਂਦੇ ਨੇ।
ਤੇ ਸੰਗਤਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਤਾਂ ਇਹੀ ਆ ਵੀ ਨਾਮ ਜਪੋ, ਵੰਡ ਛਕੋ ਅਤੇ ਗੁਰਬਾਣੀ ਦੇ ਨਾਲ ਜੁੜੋ। ਜੋ ਪੰਜਾਂ ਜਿਹੜੇ ਅੰਮ੍ਰਿਤ ਛਕ ਕੇ ਪੰਜਾਂ ਕਕਾਰਾਂ ਦੇ ਧਾਰਨੀ ਰਹਿ ਵਿੱਚ ਤਿਆਰ ਬਰ ਤਿਆਰ। ਜਿੰਨਾ ਚਿਰ ਅਸੀਂ ਡਰੈਸ ਨਹੀਂ ਪਾ ਲੈਂਦੇ, ਸਾਡੀ ਚਿੱਠੀ ਲਿਖੀ ਵੀ ਕਿਸੇ ਪਾਸੇ ਨਹੀਂ ਜਾਣੀ। ਚਿੱਠੀ ਅਸੀਂ ਜਿੰਨੀ ਮਰਜ਼ੀ ਵਧੀਆ ਸੋਹਣੀ ਲਿਖ ਲਈਏ, ਪਰ ਚਿੱਠੀ ਪਹੁੰਚੂ ਉਦੋਂ ਹੀ ਜਦੋਂ ਉਹ 'ਤੇ ਐਡਰੈਸ ਪਾਇਆ ਜਾਊਗਾ। ਹਾਂਜੀ,
ਤੋ ਕਿਵੇਂ ਲੱਗ ਰਿਹਾ ਸੇਵਾ ਕਰਕੇ?
ਸੇਵਾ ਕਰਕੇ ਤਾਂ ਫਿਰ ਉਤਸ਼ਾਹ ਹੋ ਹੀ ਜਾਂਦਾ ਹਨ।
ਜੀ
ਜੀ ਕਰਦਾ ਭੱਜ ਭੱਜ ਕੇ ਭੱਜ ਭੱਜ ਕੇ ਕਰੀਏ। ਮੈਂ ਬਿਤੋਂ ਬਾਹਰ ਸਰੀਰ ਦੇ ਨਾਲ ਸੇਵਾ ਕਰਦੇ ਹਾਂ ਜੀ। ਬੜੀ ਦੂਰੋਂ ਦੂਰੋਂ, ਬਠਿੰਡੇ ਤੋਂ, ਇੱਧਰ ਮਾਨਸਾ ਤੋਂ, ਪਟਿਆਲੇ ਤੋਂ, ਖੇਮਕਰਨ ਤੋਂ, ਬੜੀ ਦੂਰੋਂ ਦੂਰੋਂ ਸੰਗਤ ਮਹਾਰਾਜ ਕਿਰਪਾ ਦੇ ਨਾਲ ਸੇਵਾ ਕਰਨ ਇੱਥੇ ਆਉਂਦੀ ਆ।
ਜੀ। ਇਕੱਲੀ ਨਿਸ਼ਾਨ ਸਾਹਿਬ ਝੁਲਾਉਣ ਦੀ ਸੇਵਾ ਕਰਦੇ ਆ ਜਾਂ ਹੋਰ ਵੀ ਜਿਹੜੀ ਵੀ ਸੇਵਾ ਮਿਲ ਜੇ?
ਜਿਹੜੀ ਵੀ ਸੇਵਾ ਮਿਲ ਜੇ ਉਹੀ ਕਰਨ ਨੂੰ ਤਿਆਰ ਵਾ।
ਅਨੰਦਪੁਰ ਸਾਹਿਬ ਦਾ ਲੰਗਰ ਵੀ ਲਾਉਂਦੇ ਆਪਾਂ।
ਲੰਗਰਾਂ ਦੀ ਸੇਵਾ ਵੀ ਚੱਲਦੀ ਆ, ਮੰਜੀ ਸਾਹਿਬ ਦੀ ਸੇਵਾ ਚੱਲਦੀ ਆ। ਜਿਹੜੇ ਸਰੂਪ ਕਿਤੇ ਬਿਰਧ ਕਿਸੇ ਹੋਏ ਹੁੰਦੇ ਸਰੂਪ, ਉੱਥੇ ਸਰੂਪ ਵੀ ਦੇਈਦੇ ਨੇ।
ਹਾਂਜੀ।
ਅਤੇ ਸੁੱਖ ਆਸਣ ਜਿੱਥੇ ਨਹੀਂ ਹੈਗਾ, ਉੱਥੇ ਸੁੱਖ ਆਸਣ ਦੀ ਸੇਵਾ ਵੀ ਕਰੀਦੀ ਆ ਜੀ। ਇਹਦਾ ਜੋ ਵੀ ਜਿਹੜੀ ਵੀ ਸੇਵਾ ਮਿਲ ਜੇ ਕਰ ਲਈਦੀ ਆ ਜੀ, ਕਿਰਪਾ ਕਰਕੇ ਮਹਾਰਾਜ।
ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਕਵਣ ਕਵਣ ਗੁਣ ਕਹਿ ਕੈ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਏਸਰ ਘਰ ਵਾਸਿਓ ਗੁਰ ਕੀਓ ਬੰਧਾਨੀ।